ਜੈ ਮਾਤਾ ਦੀ ਦੋਸਤੋ। ਦੋਸਤੋ, ਸਿਆਣੇ ਕਹਿੰਦੇ ਨੇ ਪੁਲਿਸ ਦੀ ਅੱਗੋਂ ਦੀ ਤੇ ਘੋੜੀ ਦੇ ਪਿੱਛੋਂ ਦੀ ਕਦੇ ਲੰਘਣਾ ਨਹੀਂ ਚਾਹੀਦਾ। ਤੇ ਹੋਰ ਵੀ ਪੁਲਿਸ ਮੁਲਾਜ਼ਮਾਂ ਤੇ ਬਹੁਤ ਜ਼ਿਆਦਾ ਕਹਾਣੀਆਂ ਮਸ਼ਹੂਰ ਹੋਈਆਂ ਨੇ, ਕਹਾਵਤਾਂ ਲੋਕਾਂ ਨੇ ਪਾਈਆਂ। ਪਰ ਇੱਕ ਐਸੀ ਕਹਾਵਤ ਹੈ ਕਿ ਕਹਿੰਦੇ ਪੁਲਿਸ ਵਾਲੇ ਨੇ ਰੱਸੀ ਦਾ ਸੱਪ ਬਣਾ ਦਿੰਦੇ ਨੇ। ਔਰ ਰੱਸੀ ਦਾ ਸੱਪ ਕਿੱਦਾਂ ਬਣਾਇਆ ਸੀ, ਆਜੋ ਆਪਾਂ ਕਰਦੇ ਆਂ ਗੱਲਬਾਤ, ਤੇ ਨਾਲੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਿਓ, ਤੁਹਾਨੂੰ ਬੜਾ ਚੱਸ ਆਏਗਾ। ਇੱਕ ਨੇ ਧੋਬੀ ਸੀ ਤੇ ਉਹਦੇ ਕੋਲ ਨੇ ਇੱਕ SI ਨੇ ਡੇਲੀ ਕੱਪੜੇ ਪ੍ਰੈਸ ਕਰਾਣ ਆਂਦਾ ਸੀ ਤੇ ਉਸ SI ਦਾ ਨਾਂ ਸੀ ਰਣਧੀਰ ਸਿੰਘ। ਤੇ ਉਹ ਜਦੋਂ ਪ੍ਰੈਸ ਕਰਾਣ ਕੱਪੜੇ ਡੇਲੀ ਆਇਆ ਕਰੇ ਤੇ ਧੋਬੀ ਨਾਲ ਨੇ ਉਹਦਾ ਬੜਾ ਪ੍ਰੇਮ ਪਿਆਰ ਪੈ ਗਿਆ ਤੇ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕਰਨ ਲੱਗ ਗਏ। ਤੇ ਧੋਬੀ ਨੇ ਪਹਿਲਾਂ ਉਹਨੂੰ ਬਾਬੂ ਜੀ ਤੇ ਸਰ ਜੀ ਤੇ ਬੜੀ ਇੱਜ਼ਤ ਨਾਲ ਬੋਲਦਾ ਸੀ। ਤੇ ਉਸ ਤੋਂ ਬਾਅਦ ਧੋਬੀ ਨੇ ਆਪਣੀ ਤਮੀਜ਼ ਗਵਾ ਬੈਠਾ ਤੇ ਧੋਬੀ ਨੇ ਉਹਨੂੰ ਰਣਧੀਰ ਨਹੀਂ ਕਹਿ, ਉਹਨੂੰ ਧੀਰਾ ਕਹਿਣ ਲੱਗ ਗਿਆ। ਤੇ ਬੜਾ ਮਹਿਸੂਸ ਹੋਇਆ ਕਰੇ ਪੁਲਿਸ ਵਾਲੇ ਨੂੰ ਵੀ ਯਾਰ, ਮੈਂ ਇਹਨੂੰ ਪਿਆਰ ਕੀ ਕੀਤਾ ਤੇ ਬੋਲਣ ਦੀ ਤਮੀਜ਼ ਹੀ ਭੁੱਲ ਗਿਆ। ਚਲੋ ਜੀ, ਏਦਾਂ ਹੀ ਗੱਲ ਚੱਲਦਿਆਂ ਇੱਕ ਦਿਨ ਗੱਲ ਚੱਲ ਪਈ ਤੇ ਕੁਝ ਬੰਦੇ ਬੈਠੇ ਸੀ ਤੇ ਉਹ ਕਹਿਣ ਲੱਗੇ ਵੀ ਜਿਹੜੀ ਪੁਲਿਸ ਹੁੰਦੀ ਹੈ ਨੇ, ਉਹ ਰੱਸੀ ਦਾ ਸੱਪ ਬਣਾ ਦਿੰਦੇ ਨੇ। ਤੇ ਧੋਬੀ ਕਹਿੰਦਾ, ਮੇਰੇ ਕੋਲ ਇੱਕ ਪੁਲਿਸ ਵਾਲਾ ਆਂਦਾ, ਮੈਂ ਉਹਨੂੰ ਪੁੱਛਦਾ ਵੀ ਤੂੰ ਰੱਸੀ ਦਾ ਸੱਪ ਕਿੱਦਾਂ ਬਣਾਂਦੇ ਹੋ? ਤੇ ਕੁਦਰਤੀ ਉਹ ਵੀ ਉੱਥੇ ਹੀ ਆ ਗਿਆ। ਜਦੋਂ SI ਵੀ ਉੱਥੇ ਆ ਗਿਆ ਤੇ ਉਹ ਕਹਿਣ ਲੱਗਾ ਵੀ ਧੋਬੀ, ਕਹਿੰਦਾ, ਆ ਵੀ ਧੀਰੇ, ਸਾਨੂੰ ਰੱਸੀ ਦਾ ਸੱਪ ਬਣਾ ਕੇ ਦਿਖਾ। ਤੇ ਬੜਾ ਮਹਿਸੂਸ ਹੋਇਆ ਉਹਨੂੰ ਵੀ ਯਾਰ, ਮੈਂ ਮੁਲਾਜ਼ਮ ਬੰਦਾ ਤੇ ਬੰਦਾ ਬੋਲਿਆ ਕਿੱਦਾਂ ਹੈ? ਕਈ ਵਾਰ ਅਸੀਂ ਗਲਤੀ ਕਰ ਜਾਂਦੇ ਆਂ, ਅਸੀਂ ਕਿਸੇ ਨੂੰ ਤਮੀਜ਼ ਭੁੱਲ ਜਾਂਦੇ ਆਂ ਬੋਲਣ ਦੀ। ਤੇ ਵੀ ਯਾਰ, ਇਹ ਬੰਦਾ ਬੋਲ ਕਿੱਦਾਂ ਰਿਹਾ ਹੈ? ਮੈਂ ਇੱਕ ਮੁਲਾਜ਼ਮ ਬੰਦਾ ਤੇ ਮੈਨੂੰ ਇਹਨੇ ਧੀਰਾ ਕਹਿ ਕੇ ਬੁਲਾਇਆ। ਤੇ ਕਹਿੰਦਾ ਵੀ ਕੋਈ ਗੱਲ ਨਹੀਂ, ਟਾਈਮ ਆਏ ਤੇ ਮੈਂ ਤੈਨੂੰ ਰੱਸੀ ਦਾ ਸੱਪ ਬਣਾ ਦਾਂਗਾ। ਐਨੀ ਗੱਲ ਕਹਿ ਕੇ SI ਚਲਾ ਗਿਆ ਵਰਦੀ ਲੈ ਕੇ। ਚਲੋ ਜੀ, ਕੁਝ ਦਿਨ ਬੀਤੇ, ਉਹ ਫੇਰ ਆਇਆ ਵਰਦੀ ਲੈ ਕੇ, ਪ੍ਰੈਸ ਕਰਾਈ ਤੇ ਜਦੋਂ ਟੁਰਨ ਲੱਗਾ ਤੇ ਉਹ ਕਹਿਣ ਲੱਗਾ ਵੀ ਐ ਧੀਰੇ, ਰੱਸੀ ਦਾ ਸੱਪ ਹੀ ਬਣਾ ਦੇ। ਕਹਿੰਦਾ, ਰੱਸੀ ਲੈ ਆਈਂ ਤੇ ਮੈਂ ਆਨਾ ਚੌਂਕੀ ਚੋਂ ਤੇ ਮੈਂ ਆ ਕੇ ਬਣਾ ਦੇਨਾ। ਤੇ ਧੋਬੀ ਨੇ ਵੀ ਅੱਗੋਂ ਚੌੜ ਕੀਤੀ ਤੇ ਧੋਬੀ ਵੀ ਲਿਆ ਕੇ ਰੱਸੀ ਦੁਕਾਨ 'ਚ ਧਰ ਲਈ। ਐਨੇ ਚਿਰ ਨੂੰ ਉਹ ਆਪਣਾ ਚਾਰ ਪੰਜ ਮੁਲਾਜ਼ਮ ਲੈ ਕੇ ਚੌਂਕੀ ਚੋਂ ਤੇ ਉਹ ਵੀ ਧੋਬੀ ਦੀ ਦੁਕਾਨ ਤੇ ਆ ਗਿਆ, SI ਵੀ। ਉਹਨੇ ਆਂਦੇ ਸਾਰ ਹੀ ਉਹਨਾਂ ਨੂੰ ਕਿਹਾ ਵੀ ਤਲਾਸ਼ੀ ਲਓ ਦੁਕਾਨ ਦੀ। ਤੇ ਜਦੋਂ ਦੁਕਾਨ ਦੀ ਤਲਾਸ਼ੀ ਲਈ ਨੇ ਤੇ ਉੱਥੋਂ ਰੱਸੀ ਲੱਭ ਗਈ। ਜਦੋਂ ਰੱਸੀ ਲੱਭੀ ਨੇ ਤੇ SI ਕਹਿਣ ਲੱਗਾ ਵੀ ਠੀਕ ਹੈ ਭਾਈ, ਹੁਣ ਰੱਸੀ ਤੇ ਲੱਭ ਗਈ ਹੈ, ਇਹਨੂੰ ਲੱਦੋ ਗੱਡੀ 'ਚ, ਇਹਨੂੰ ਚੌਂਕੀ 'ਚ ਲੈ ਜਾਓ। ਜਦੋਂ ਉਹਨੂੰ ਗੱਡੀ 'ਚ ਬਿਠਾਇਆ ਤੇ ਉਹਨੂੰ ਚੌਂਕੀ 'ਚ ਲੈ ਕੇ ਆਏ ਨੇ ਤੇ ਉਹਦੇ ਤੇ ਨੇ FIR ਲਿਖਤੀ SI ਨੇ। ਕਹਿੰਦੇ ਵੀ ਫਲਾਣੇ ਪਿੰਡ 'ਚੋਂ ਮੱਝਾਂ ਚੋਰੀ ਹੋਈਆਂ ਨੇ, ਰੱਸੀ ਤੇਰੀ ਦੁਕਾਨ 'ਚੋਂ ਬਰਾਮਦ ਹੋ ਗਈ ਹੈ, ਹੁਣ ਦੱਸ ਦੇ ਮੱਝਾਂ ਕਿੱਥੇ ਨੇ, ਮੱਝਾਂ ਤੂੰ ਖੋਹ ਲਈਆਂ, ਮੱਝਾਂ ਜਿਨ੍ਹਾਂ ਨੂੰ ਮੈਸਾਂ ਕਹਿੰਦੇ ਨੇ। ਤੇ ਦੋ ਮੈਸਾਂ ਦਾ ਆਰੋਪ ਲਾਤਾ ਉਹਦੇ ਤੇ। ਧੋਬੀ ਮਿੰਨਤਾਂ ਤਰਲੇ ਕਰੇ, ਧੋਬੀ ਕਹਿੰਦਾ, ਮੇਰੇ ਪਿਓ ਦੀ ਤੋਬਾ, ਮੇਰੇ ਖਾਨਦਾਨ ਦੀ ਤੋਬਾ, ਮੇਰੇ ਦਾਦੇ ਪੜਦਾਦਿਆਂ ਦੀ ਤੋਬਾ, ਮੈਂ ਨਹੀਂ ਦੁਬਾਰਾ ਕਹਿੰਦਾ ਕਿਸੇ ਮੁਲਾਜ਼ਮ ਨੂੰ ਰੱਸੀ ਦਾ ਸੱਪ ਬਣਾਓ, ਮੇਰੇ ਕੋਲੋਂ ਗਲਤੀ ਹੋ ਗਈ। ਤੇ SI ਕਹਿੰਦਾ, ਨਹੀਂ, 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 ਹੁਣ ਤੇ ਤੇਰੇ ਰੱਸੀ ਦਾ ਸੱਪ ਤੇਰੇ ਗਲ ਪੈ ਗਿਆ, ਸਿੱਧਾ ਹੋ ਕੇ ਦੱਸ ਦੇ ਮੱਝਾਂ ਕਿੱਥੇ ਨੇ। ਧੋਬੀ ਕਹਿੰਦਾ, ਮੇਰੇ ਪਰਿਵਾਰ ਦੀ ਤੋਬਾ, ਮੇਰੇ ਖਾਨਦਾਨ ਦੀ ਤੋਬਾ, ਮੈਂ ਚੋਰੀ ਨਹੀਂ ਕੀਤੀ। ਕਹਿੰਦਾ, ਨਾ, ਸਾਰਾ ਚੋਰ, ਜਿੰਨੇ ਚੋਰ ਇੱਥੇ ਆਂਦੇ ਨੇ, ਸਾਰੇ ਇੱਕੋ ਹੀ ਗੱਲ ਕਹਿੰਦੇ ਨੇ, ਮੈਂ ਚੋਰੀ ਨਹੀਂ ਕੀਤੀ, ਮੈਂ ਚੋਰੀ ਨਹੀਂ ਕੀਤੀ। ਹੁਣ ਤੇ ਤੇਰੀ ایتھوں اسیں تیرا کردے آں چالان، 6 مہینے تیری ضمانت نہیں ہونی تے ساری عمر توں تریکاں بھگتیں گا، تے سدھا ہو کے بک ਦੇ وی ਮੱਝਾਂ کتھے نیں۔ بئی دھوبی تے منت ترلے کرے ਤੇ ਨੱਕਾਂ ਰਗੜੇ، معافی منگے وی ਦੁਬਾਰਾ ਨਹੀਂ ਮੈਂ ਕਿਸੇ ਪੁਲਿਸ والے ਦਾ ਮਜ਼ਾਕ ਕਰਦਾ ਤੇ ਨਾ ਮੈਂ ایہہ کہندا کہ ਰੱਸੀ ਦਾ ਸੱਪ ਬਣਾ ਦਿਓ۔ ਧੋਬੀ ਅੱਗੋਂ ਕਹਿਣ ਲੱਗਾ، ਕਹਿੰਦਾ، ਜਨਾਬ ਤੁਸੀਂ ਤੇ ਉਹ ਗੱਲ ਕਰਦੇ ਪਏ ਹੋ۔ ਕਹਿੰਦੇ ਇੱਕ ਵਾਰ ਨੇ ਸਿਪਾਹੀ ਆ ਗਏ ਜੰਗਲ 'ਚ ਕੁੱਤਾ ਲੱਭਣ ਤੇ ਉਹਨਾਂ ਨੂੰ ਆਰਡਰ ਸੀ ਕਿ ਕੁੱਤੇ ਦੇ ਦੋ ਦੰਦ ਲਿਆਣੇ ਕੱਢ ਕੇ। ਤੇ ਰਸਤੇ 'ਚ ਬੈਠਾ ਸੀ ਸ਼ੇਰ। ਤੇ ਉਹ ਜਦੋਂ ਉਹਨੇ ਦੇਖਿਆ ਵੀ ਇਹ ਪੁਲਿਸ ਵਾਲੇ ਆ ਗਏ ਨੇ, ਤੇ ਉਹਨਾਂ ਸ਼ੇਰ ਨੂੰ ਪੁੱਛਿਆ ਵੀ ਤੂੰ ਕੌਣ ਏ? ਤੇ ਸ਼ੇਰ ਅੱਗੋਂ ਬੋਲਿਆ, ਕਹਿੰਦਾ ਮੈਂ ਕੁੱਤਾ। ਤੇ ਉਹਨਾਂ ਨੇ ਸਿਪਾਹੀਆਂ ਨੂੰ, ਡਾਕਟਰ ਨਾਲ ਲਿਆਏ ਸੀ ਤੇ ਉਹ ਸ਼ੇਰ ਦੇ ਦੰਦ ਕੱਢ ਕੇ ਲੈ ਗਏ। ਤੇ ਕੋਲ ਹੀ ਬੈਠਾ ਸੀ ਉਹਦੇ ਗਿੱਦੜ। ਗਿੱਦੜ ਉਹਨੂੰ ਕਹਿਣ ਲੱਗਾ, ਕਹਿੰਦਾ, ਮਾਮਾ ਤੂੰ ਤੇ ਸ਼ੇਰ ਏਂ, ਤੂੰ ਪੁਲਿਸ ਵਾਲਿਆਂ ਨੂੰ ਕਿਉਂ ਨਹੀਂ ਕਿਹਾ ਕਿ ਮੈਂ ਸ਼ੇਰ ਹਾਂ? ਕਹਿੰਦਾ, ਠੀਕ ਏ, ਇੱਥੇ ਹੀ ਗੱਲ ਟਲ ਗਈ ਏ। ਜੇ ਮੈਨੂੰ ਫੜ ਕੇ ਲੈ ਜਾਂਦੇ ਨਾ, ਮਾਰ ਮਾਰ ਕੇ ਮੇਰਾ ਕੁੱਤਾ ਬਣਾ ਦੇਣਾ ਸੀ। ਤੇ ਜੇ ਮੈਂ ਫੇਰ ਵੀ ਅੜਿਆ ਰਹਿੰਦਾ ਮੈਂ ਸ਼ੇਰ ਹਾਂ, ਫੇਰ ਇਹਨਾਂ ਮੇਰੇ ਚਲਾਨ ਕਰਕੇ ਕੋਰਟ 'ਚ ਪਾ ਦੇਣਾ ਸੀ, ਸਾਰੀ ਉਮਰ ਮੈਨੂੰ ਸਾਬਤ ਕਰਨ 'ਚ ਲੱਗ ਜਾਣਾ ਸੀ ਕਿ ਮੈਂ ਸ਼ੇਰ ਹਾਂ। ਤੇ ਭਰਾਵਾ ਇੱਥੇ ਹੀ ਸਰ ਗਿਆ। ਤੇ ਉਹ ਕੰਮ ਤੁਸੀਂ ਮੇਰੇ ਨਾਲ ਕਰਦੇ ਪਏ ਹੋ, ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ ਨਹੀਂ ਕਹਿੰਦਾ ਜਨਾਬ, ਮੇਰੇ ਕੋਲੋਂ ਗਲਤੀ ਹੋ ਗਈ। ਤੇ ਉਹ SI ਕਹਿੰਦਾ, ਚਲੋ ਹੁਣ ਤੈਨੂੰ ਪਤਾ ਲੱਗ ਗਿਆ ਨਾ ਰੱਸੀ ਦਾ ਸੱਪ ਕਿੱਦਾਂ ਬਣਦਾ? ਕਹਿੰਦਾ, ਜੀ ਲੱਗ ਗਿਆ ਪਤਾ। ਕਹਿੰਦਾ, ਕੋਈ ਗੱਲ ਨਹੀਂ, ਹੁਣ ਤੈਨੂੰ ਬਚਾ ਵੀ ਦਾਂਗਾ। ਚਲੋ ਜੀ, ਉਹਨਾਂ ਜਿਹੜਾ ਉਹ ਧੋਬੀ ਸੀ ਤੇ ਬੰਦੇ ਬੁੰਦੇ ਬੁਲਾ ਕੇ ਤੇ ਕਹਿੰਦੇ ਵੀ ਅਸੀਂ ਤੈਨੂੰ ਸ਼ੱਕ ਦੇ ਤੌਰ ਤੇ ਲਿਆਏ ਸੀ ਚੱਕ ਕੇ, ਅਜੇ ਚੋਰ ਨਹੀਂ ਲੱਭਾ ਮੱਝਾਂ ਦਾ, ਤੇ ਉਹਨੂੰ ਘਰੇ ਘੱਲਤਾ। ਇਹ ਗੱਲ ਹੈ ਕਿ ਜਿਹੜੇ ਮੁਲਾਜ਼ਮ ਹੁੰਦੇ ਨੇ, ਇਹਨਾਂ ਦੀ ਇੱਜ਼ਤ ਕਰਿਆ ਕਰੋ। ਜਿਹੜੀ ਪੁਲਿਸ ਦੀ ਨੌਕਰੀ ਹੈ ਨੇ, ਇਹ ਉਹ ਇੱਕ ਮੁਲਾਜ਼ਮ ਜਾਣਦਾ ਹੈ ਵੀ ਕਿੰਨੀ ਔਖੀ ਹੈ। ਜਦੋਂ ਧੁੱਪ ਪੈਂਦੀ ਹੈ ਨੇ ਤੇ ਆਪਾਂ AC ਵਾਲੀ ਗੱਡੀਆਂ 'ਚ ਬੈਠੇ ਹੁੰਦੇ ਆਂ ਤੇ ਰੋਡ ਤੇ ਖੜ੍ਹ ਕੇ ਟ੍ਰੈਫਿਕ ਨੂੰ ਆਣ ਜਾਣ 'ਚ ਰਾਹ ਲੰਘਾਉਂਦੇ ਨੇ। ਜਦੋਂ ਆਪਾਂ ਦੀਵਾਲੀ ਤਿਉਹਾਰ ਤੇ ਆਪਣੇ ਬੱਚਿਆਂ ਨਾਲ ਹੁੰਦੇ ਆਂ ਤੇ ਉਦੋਂ ਪੁਲਿਸ ਵਾਲੇ ਸਾਡੇ ਪਹਿਰੇ ਦਿੰਦੇ ਹੁੰਦੇ ਨੇ, ਠੀਕ ਹੈ ਨੇ। ਤੇ ਇਹਨਾਂ ਦਾ ਮਜ਼ਾਕ ਨਾ ਕਰਿਆ ਕਰੋ। ਜਦੋਂ ਕੋਈ ਮੁਲਾਜ਼ਮ ਮਿਲੇ ਤੇ ਉਹਨੂੰ ਜੈ ਹਿੰਦ ਕਿਹਾ ਕਰੋ ਤੇ ਜਾਂ ਉਹਨੂੰ ਹਾਲ ਚਾਲ ਪੁੱਛਿਆ ਕਰੋ। ਸਾਰੀ ਪੁਲਿਸ ਮਾੜੇ ਨਹੀਂ ਹੁੰਦੇ ਤੇ ਬਹੁਤ ਜ਼ਿਆਦਾ ਸਹੀ ਵੀ ਹੁੰਦੇ ਨੇ। ਬਾਕੀ ਜਿਉਂਦੇ ਰਹੋ, ਵਸਦੇ ਰਹੋ। ਜੈ ਮਾਤਾ ਦੀ।